Nawanshahr ਬਾਈਪਾਸ ਕਲਾਮ ਕੋਲ ਸੰਗਤਰਿਆਂ ਨਾਲ ਭਰੀ ਗੱਡੀ ਪਲਟੀ। ਮੌਕੇ ਤੇ ਮੌਜੂਦ ਜੋ ਲੋਕ ਸਨ, ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਗੱਡੀ ਚੰਡੀਗੜ੍ਹ ਤੋਂ ਆ ਰਹੀ ਸੀ ਤੇ ਅੰਮ੍ਰਿਤਸਰ ਜਾ ਰਹੀ ਸੀ ਤੇ ਗੱਡੀ ਨੂੰ ਜਥੇਦਾਰ ਬਾਬਾ ਜੋਰਾ ਸਿੰਘ ਜੀ ਚਲਾ ਰਹੇ ਸਨ ਕਿ ਗੱਡੀ ਦਾ ਟਾਇਰ ਫਟ ਗਿਆ ਤੇ ਗੱਡੀ ਦਾ ਸੰਤੁਲਨ ਵਿਗੜਨ ਦੇ ਕਾਰਨ ਇਹ ਜਿਹੜੀ ਗੱਡੀ ਸੀਗੀ 10 ਫੁੱਟ ਡੂੰਘੇ ਟੋਏ ਵਿੱਚ ਜਾ ਪਲਟੀ ਤੇ ਕਿਹਾ ਗਿਆ ਕਿ ਜਥੇਦਾਰ ਬਾਬਾ ਜੋਰਾ ਸਿੰਘ ਦੇ ਲੱਤ ਤੇ ਤੇ ਲੱਕ ਤੇ ਸੱਟਾਂ ਲੱਗੀਆਂ ਹਨ, ਜਿਨ੍ਹਾਂ ਨੂੰ ਪਹਿਲਾਂ ਸਿਵਲ ਹਸਪਤਾਲ ਲਿਜਾਇਆ ਗਿਆ ਤੇ ਉੱਥੇ ਉਹਨਾਂ ਦੀ ਹਾਲਤ ਨੂੰ ਦੇਖਦੇ ਹੋਏ ਪੀਜੀਆਈ ਜਿਹੜਾ ਉਹਨਾਂ ਨੂੰ ਰੈਫਰ ਕਰ ਦਿੱਤਾ। ਜੋ ਦੱਸਿਆ ਗਿਆ ਆ ਕਿ ਦੱਸਣ ਅਨੁਸਾਰ ਗੱਡੀ ਵਿੱਚ ਕਰੀਬ ਜਿਹੜੇ ਸੰਗਤਰੇ ਸੀਗੇ ਜਾਂ ਕਰੇਟਰ ਵਗੈਰਾ ਹੁੰਦੇ ਜਿਨ੍ਹਾਂ ਵਿੱਚ ਸੰਗਤਰੇ ਪਾਏ ਹੁੰਦੇ ਹਨ, ਕਿ 9 ਕੁ ਲੱਖ ਦਾ ਜਿਹੜਾ ਮਾਲ ਸੀ। ਤੇ ਤੁਰੰਤ ਹੀ ਮੌਕੇ ਦੇ ਉੱਪਰ ਜਿਹੜੇ ਹੈਗੇ ਆ ਲੋਕ ਪਹੁੰਚੇ ਤੇ ਲੋਕਾਂ ਨੇ ਜਿਹੜੀ ਹੈਗੀ ਆ ਮੌਕੇ ਤੇ ਆ ਕੇ ਇਹ ਮਦਦ ਕੀਤੀ। ਬੇਸ਼ੱਕ ਗੱਡੀ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਸੰਗਤਰਿਆਂ ਦਾ ਵੀ ਨੁਕਸਾਨ ਹੋਇਆ ਹੈ। ਉਹਨਾਂ ਨੇ ਦੱਸਿਆ ਕਿ ਜਿਹੜੇ ਸੰਗਤਰੇ ਸਟੋਰ ਦੇ ਵਿੱਚ ਜਾਣੇ ਸੀ, ਪਰ ਹੁਣ ਇਹ ਸਟੋਰ ਦੇ ਵਿੱਚ ਜਾਣ ਦੇ ਕਾਬਲ ਨਹੀਂ ਰਹੇ ਹਨ, ਕਿਉਂਕਿ ਹਰ ਇੱਕ ਨੂੰ ਤੇ ਪਤਾ ਲੱਗ ਗਿਆ ਹੈਗਾ ਕਿ ਇਹ ਗੱਡੀ ਪਲਟੀ ਹੈਗੀ ਹੈ ਤੇ ਸੰਗਤਰਿਆਂ ਵਿੱਚ ਜਿਹੜਾ ਪਾਣੀ ਜਿਹੜਾ ਆ ਉਹ ਭਰ ਜਾਂਦਾ, ਜਿਸ ਦੇ ਕਾਰਨ ਜਿਹੜਾ ਆ ਕਿ ਉਸ ਦੀ ਜੋ ਕੀਮਤ ਹੈਗੀ ਆ ਉਹ ਨਹੀਂ ਮਿਲਦੀ। ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਅਸੀਂ ਇਹ ਜਿਹੜਾ ਮੰਡੀਆਂ ਦੇ ਵਿੱਚ ਜਾ ਕੇ ਵੇਚਾਂਗੇ, ਕਿਉਂਕਿ ਇਹ ਸਟੋਰ ਕਰਨ ਦੇ ਕਾਬਲ ਤਾਂ ਨਹੀਂ ਰਹੇ ਹਨ। ਬੇਸ਼ੱਕ ਗੱਡੀ ਦਾ ਨੁਕਸਾਨ ਕਾਫੀ ਹੋਇਆ ਆ ਤੇ ਇਹਨਾਂ ਦਾ ਆਪਣਾ ਨੁਕਸਾਨ ਵੀ ਕਾਫੀ ਹੋਇਆ ਆ, ਕਿਉਂਕਿ ਜਿਹੜੇ ਆੜ੍ਹਤੀ ਹੁੰਦੇ ਹਨ ਇਹਨਾਂ ਨੇ ਵੀ ਤਾਂ ਚਾਰ ਪੈਸੇ ਕਮਾਉਣੇ ਹੁੰਦੇ ਹਨ, ਲੱਖਾਂ ਰੁਪਏ ਲਾਉਂਦੇ ਹਨ। ਪਰ ਇਸ ਦੇ ਵਿੱਚ ਦੋਸ਼ ਵੀ ਕਿਸੇ ਦਾ ਨਹੀਂ ਹੈਗਾ, ਕਿਉਂਕਿ ਇਹ ਜਿਹੜੀ ਗੱਡੀ ਪਲਟੀ ਹੈਗੀ, ਟਾਇਰ ਫਟ ਗਿਆ ਤੇ ਜੋ ਉਹਨਾਂ ਨੇ ਦੱਸਿਆ ਕਿ ਟਾਇਰ ਵੀ ਨਵੇਂ ਸਨ, ਕੋਈ ਐਸੀ ਵੈਸੀ ਗੱਲ ਨਹੀਂ ਹੈਗੀ। ਹੋ ਸਕਦਾ ਹੈ ਕਿ ਕੋਈ ਉਹਦੇ ਵਿੱਚ ਕੋਈ ਨੁਕੀਲੀ ਚੀਜ਼ ਜਾਂ ਕੁਛ ਐਸਾ ਲੱਗ ਗਿਆ ਹੋਵੇ, ਇਹ ਸੰਭਾਵਨਾਵਾਂ ਹੀ ਕਹਿ ਸਕਦੇ ਆ ਕਿ ਜਿਸ ਦੇ ਕਾਰਨ ਇੱਕਦਮ ਜਿਹੜਾ ਟਾਇਰ ਫਟ ਗਿਆ ਤੇ ਗੱਡੀ ਦਾ ਸੰਤੁਲਨ ਵਿਗੜ ਗਿਆ ਤੇ ਗੱਡੀ 10 ਫੁੱਟ ਡੂੰਘੇ ਟੋਏ ਵਿੱਚ ਜਾ ਗਿਰੀ। ਔਰ ਉਸ ਮਾਲਕ ਦਾ ਸ਼ੁਕਰ ਆ, ਉਸ ਪ੍ਰਮਾਤਮਾ ਦਾ ਸ਼ੁਕਰ ਹੈਗਾ, ਪਰ ਇਸ ਦੇ ਵਿੱਚ ਕਿਸੇ ਦੀ ਜਾਨ ਨਹੀਂ ਗਈ। ਉਹਨਾਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਹੀ ਥੋੜ੍ਹੀ ਦੇਰ ਪਹਿਲਾਂ ਬੱਸ ਲੰਘੀ ਸੀਗੀ, ਪਰ ਉਹ ਬੱਸ ਪਹਿਲਾਂ ਲੰਘ ਚੁੱਕੀ ਸੀਗੀ, ਨਹੀਂ ਤੇ ਬਹੁਤ ਵੱਡਾ ਇਹ ਹਾਦਸਾ ਹੋ ਸਕਦਾ ਸੀਗਾ। ਪਰ ਇਹ ਕੋਈ ਜਾਣਬੁੱਝ ਕੇ ਨਹੀਂ ਕਰਦਾ ਹੈਗਾ। ਇਹ ਜਿਹੜਾ ਹਾਦਸਾ ਸੀਗਾ ਇੱਕ ਟਾਇਰ ਫਟਣ ਦੇ ਕਾਰਨ ਹੋਇਆ ਹੈਗਾ ਆ। ਪਰ ਜਿਹੜੀਆਂ ਸੱਟਾਂ ਲੱਗੀਆਂ ਆ, ਜਿਸ ਤਰ੍ਹਾਂ ਦੱਸਿਆ ਜਾ ਰਿਹਾ ਆ ਕਿ ਜਥੇਦਾਰ ਬਾਬਾ ਜੋਰਾ ਸਿੰਘ ਦੇ ਜਿਹੜੀ ਹੈਗੀ ਆ ਕਿ ਉਹਨਾਂ ਦੇ ਲੱਤ ਤੇ ਸੱਟ ਲੱਗੀ ਹੈਗੀ ਆ, ਲੱਕ ਤੇ ਸੱਟ ਲੱਗੀ ਹੈਗੀ ਆ। ਪਹਿਲਾਂ ਉਹ ਗੱਲਬਾਤ ਜੋ ਦੱਸਿਆ ਗਿਆ ਕਰ ਰਹੇ ਸਨ, ਪਰ ਜਦੋਂ ਜਿਸ ਤਰ੍ਹਾਂ ਗਰਮ ਗਰਮ ਸੱਟਾਂ ਸੀਗੀਆਂ, ਨਹੀਂ ਪਤਾ ਲੱਗਾ, ਤਾਂ ਥੋੜ੍ਹੀ ਦੇਰ ਬਾਅਦ ਜਿਹੜਾ ਆ ਕਿ ਉਹਨਾਂ ਨੂੰ ਸੱਟਾਂ ਦੀ ਜਿਹੜੀ ਹੈਗੀ ਆ ਮਤਲਬ ਹੈ ਕਿ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਕਿ ਸੱਟਾਂ ਉਹਨਾਂ ਦੇ ਜ਼ਿਆਦਾ ਲੱਗੀਆਂ ਹਨ। ਆਓ ਦੇਖਦੇ ਹਾਂ Nawanshahr Doaba YouTube channel ਤੇ ਮੌਕੇ ਤੇ ਜੋ ਮੌਜੂਦ ਸਨ, ਉਹਨਾਂ ਨੇ ਕੀ ਕਿਹਾ। ਚੈਨਲ ਨੂੰ ਸਬਸਕ੍ਰਾਈਬ ਕਰੋ।
ਆਪਣਾ ਕੀ?
ਆਪਣਾ ਭਾਜੀ ਜੱਸੀ ਆ।
ਪਿੰਡ ਕਿਹੜਾ ਆਪਣਾ?
ਪਿੰਡ ਸਲੋ।
ਚਲੋ ਅੱਛਾ, ਕਿੰਨੇ ਕੁ ਵਜੇ ਤੁਸੀਂ ਆਏ ਇੱਥੇ ਸਵੇਰੇ?
ਇੱਥੇ ਭਾਜੀ ਆਪਾਂ ਆਏ ਆ ਸਵੇਰ ਦੇ 9 ਕੁ ਵਜੇ ਦੇ ਆਏ ਹੋ ਆ ਜੀ। ਜਿੱਦਾਂ ਮਤਲਬ ਗੱਡੀ ਆਪਣੀ ਚੱਕ ਕੇ ਬਾਹਰ ਕੱਢੀ, ਮਤਲਬ ਸਿੱਧੀ ਕੀਤੀ ਆ। ਬਾਕੀ ਡਰਾਈਵਰ ਦਾ ਵੀ ਵਿਚਾਰੇ ਸੱਟ ਲੱਗ ਗਈ ਆ। ਚਲੋ ਇਹ ਤਾਂ ਕੁਦਰਤੀ ਮਤਲਬ ਟਾਇਰ ਫਟਿਆ ਗੱਡੀ ਦਾ ਨਾ, ਉਹ ਪਿੱਛੋਂ ਟਾਇਰ ਫਟਦਾ ਆ, ਉਹਦੇ ਕਰਕੇ ਗੱਡੀ ਅਨਬੈਲੈਂਸ ਹੋ ਗਈ ਸਾਰੀ। ਤਾਂ ਕਰਕੇ
ਤੁਹਾਡੇ ਲਈ ਕਿੰਨਾ ਕੁ ਔਖਾ ਸੀ?
ਸਾਡੇ ਸਰ ਔਖਾ ਤਾਂ ਹੈਗਾ ਹੀ ਸੀ।
ਕਿਉਂਕਿ ਡੂੰਘਾ ਬਹੁਤ ਹੈ ਨਾ ਖੇਤ।
ਡੂੰਘਾ ਬੜਾ, 10 ਫੁੱਟ ਤੋਂ ਥੱਲੇ ਹੋਣਾ ਨੀਚੇ, ਨਾਲ ਗੱਡੀ ਵੀ ਬਹੁਤ ਦੂਰ ਪਈ ਸੀ। ਉਧਰ ਹੌਲੀ ਹੌਲੀ ਕਰਕੇ ਉੱਪਰ ਤਾਰਾਂ ਵੀ ਸੀਗੀਆਂ, ਤਾਰਾਂ ਦਾ ਬਚਾਅ ਕਰਕੇ ਇਸ ਕਰਕੇ ਫਿਰ ਹੌਲੀ ਹੌਲੀ ਕਰਕੇ ਕੱਢੀ।
ਅੱਛਾ, ਏਰੀਆ ਜਦੋਂ ਕੋਈ ਬੱਸ ਬੁੱਸ ਪਲਟ ਜਾਂਦੀ ਆ, ਜਿਹਦਾ ਟਰੱਕ ਡਿੱਗ, ਮਤਲਬ ਕੋਈ ਅਨਬੈਲੈਂਸ ਹੋਣ ਕਰਕੇ ਨੁਕਸਾਨ ਹੁੰਦਾ, ਫਿਰ ਤੁਸੀਂ ਆਉਂਦੇ ਹੁੰਦੇ ਹੋ?
ਹਾਂਜੀ, ਹਾਂਜੀ। ਹਾਂਜੀ, ਆਪਾਂ ਆਈਦਾ।
ਠੀਕ ਹੈ।
ਹਾਂਜੀ, ਆਪਣਾ ਇੱਥੇ ਹੀ ਨਵੇਂ ਸ਼ਹਿਰ ਹੀ ਹੈ ਨਾ ਆਪਾਂ।
ਠੀਕ ਹੈ।
ਹਾਂਜੀ, ਆਪਣਾ ਹੀ ਹੁੰਦਾ ਜੋ ਵੀ ਮਤਲਬ ਗੱਡੀ ਜਾਂ ਵਗੈਰਾ ਕੁਝ ਵੀ ਪਲਟਦਾ, ਉਹ ਆਪਾਂ ਨੂੰ ਪਹਿਲਾਂ ਪਹਿਲਾਂ ਫੋਨ ਕਰਦੇ, ਫਿਰ ਅਸੀਂ ਆ ਜਾਂਦੇ ਮੌਕੇ ਤੇ।
ਇੱਥੇ ਔਖਾ ਸੀ ਕਿਉਂਕਿ ਤਾਰਾਂ ਉੱਤੇ ਸੀਗੇ ਨਾ।
ਤਾਰਾਂ ਵੀ ਉੱਤੇ ਸੀਗੇ, ਨਾਲੇ ਦਰਖਤ ਵੀ ਸਾਈਡ ਤੇ ਵੀ, ਇਹ ਵੀ ਬਚਾਉਣੇ ਪੈਣੇ ਸੀਗੇ। ਇਸ ਕਰਕੇ ਫਿਰ ਹੌਲੀ ਹੌਲੀ ਕਰਕੇ ਆਪਾਂ ਬਾਹਰ ਕੱਢੀ ਆ।
ਤੇ ਉਹ ਜਿਹੜਾ ਦਰਖਤ ਡਿੱਗਿਆ ਨਜ਼ਰ ਆਉਂਦਾ, ਉਹ ਜਦੋਂ ਟਰੱਕ ਵੱਜਿਆ ਉਦੋਂ?
ਹਾਂਜੀ। ਹਾਂਜੀ, ਗੱਡੀ ਉਹ ਟਰੱਕ ਦੇ ਵਿੱਚ ਵੱਜ ਕੇ ਨਾਲੇ ਉੱਡ ਗਿਆ ਫਿਰ।
ਠੀਕ ਹੈ।
ਹਾਂਜੀ, ਇਸ ਕਰਕੇ।
ਠੀਕ ਹੈ ਜੱਸੀ।
ਓਕੇ।
ਛੱਡ ਦਿਓ, ਛੱਡ ਦਿਓ, ਛੱਡ ਦਿਓ, ਇੱਥੇ ਦੇਖੋ। ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿੱਦਾਂ ਹੋਇਆ ਐਕਸੀਡੈਂਟ ਜੀ ਇਹ?
ਇਹ ਜੀ ਆਪਣਾ ਤਕਰੀਬਨ 8 ਕੁ ਵਜੇ ਨਾਲ ਇਹ ਹੈ ਕਿ ਆਹ ਭਾਣਾ ਵਾਪਰਿਆ ਗੇ। ਅੰਮ੍ਰਿਤਸਰ ਨੂੰ ਗੱਡੀ ਜਾ ਰਹੀ ਸੀ ਚੰਡੀਗੜ੍ਹ ਤੋਂ, ਕਿੰਨੂ ਲੋਡ ਹੋਇਆ ਸੀਗਾ, ਪਰ ਇਹ ਆ ਕਿ ਗੱਡੀ ਦਾ ਸੰਤੁਲਨ ਵਿਗੜਿਆ ਹੈ ਕਿ ਟਾਇਰ ਫਟਣ ਕਰਕੇ ਗੱਡੀ ਜਿਹੜੀ ਆ ਖੱਡ 'ਚ ਜਾ ਪਈ ਹੈ ਔਰ ਨੁਕਸਾਨ ਬਹੁਤ ਹੋ ਚੁੱਕਾ ਹੈ ਮਾਲ ਦਾ ਵੀ ਔਰ ਗੱਡੀ ਦਾ ਵੀ। ਬਾਬਾ ਜੀ ਦੀ ਲੱਤ ਫਰੈਕਚਰ ਹੋ ਗਈ ਔਰ ਰੀੜ੍ਹ ਦੀ ਹੱਡੀ ਦੇ ਸੱਟ ਲੱਗ ਗਈ ਉਹਨਾਂ ਦੇ, ਔਰ ਇਹ ਆ ਕਿ ਉਹਨਾਂ ਨੂੰ ਪੀਜੀਆਈ ਚੰਡੀਗੜ੍ਹ ਉੱਥੇ ਦਾਖਲ ਕਰਵਾਇਆ ਗਿਆ ਹੈ। ਨਵਾਂ ਸ਼ਹਿਰ ਹਾਂਜੀ ਹਾਂਜੀ, ਨਵਾਂ ਸ਼ਹਿਰ ਤੋਂ ਰੈਫਰ ਕਰਕੇ ਉਹਨਾਂ ਨੇ ਉੱਥੇ ਭੇਜਤਾ ਜੀ।
ਉਹ ਗੱਡੀ ਚਲਾ ਰਹੇ ਸੀ ਜੀ ਉਹ?
ਹਾਂਜੀ, ਇਹ ਆ ਕਿ ਹੁਣ ਦੇਖ ਸਕਦੇ ਹੋ ਤੁਸੀਂ ਗੱਡੀ ਦਾ ਵੀ ਬਹੁਤ ਨੁਕਸਾਨ ਹੋਇਆ, ਮਾਲ ਦਾ ਵੀ ਬਹੁਤ ਨੁਕਸਾਨ ਹੋਇਆ ਹੈ। ਸੋ ਸਾਰੀ ਸੰਗਤ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਇਹ ਆ ਕਿ ਬਾਬਾ ਜੀ ਦੀ ਗੱਡੀ ਉਹ ਵੀ ਆਪਣਾ ਡੈਮੇਜ ਹੋ ਚੁੱਕੀ ਹੈ ਔਰ ਮਾਲ ਵੀ ਬਹੁਤ ਤੁਹਾਡੇ ਸਾਹਮਣੇ ਹੈ ਕਿ ਵੇਖੋ ਬਹੁਤ ਨੁਕਸਾਨ ਹੋ ਚੁੱਕਾ ਹੈ। ਸੋ ਸਾਰੇ ਵੀਰਾਂ ਨੂੰ, ਸਾਰੀ ਸੰਗਤ ਨੂੰ ਤਹਿ ਦਿਲੋਂ ਧੰਨਵਾਦ। ਸੋ ਜਿੰਨੀ ਵੀ ਹੋ ਸਕੇ।
ਇਹ ਜੀ ਕਿੰਨੇ ਕੁ ਵਜੇ ਹੋਇਆ ਕੱਲ ਐਕਸੀਡੈਂਟ ਜੀ?
ਇਹ 8 ਦੇ ਤਕਰੀਬਨ ਦਰਮਿਆਨ, ਇਹ 8 ਦੇ ਵਜੇ ਵਿੱਚ ਕੰਮ ਹੋਇਆ ਜੀ, ਇਹ ਨੁਕਸਾਨ ਹੋਇਆ ਸਾਰਾ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਵੀ ਕਿੱਥੋਂ ਆਏ ਆ ਹੁਣ?
ਅਸੀਂ ਅੰਮ੍ਰਿਤਸਰ ਤੋਂ, ਸਾਨੂੰ ਜਦੋਂ ਪਤਾ ਲੱਗਿਆ ਅਸੀਂ ਆਏ ਆ। ਰਾਤ 12:30 1 ਵਜੇ ਤੱਕ ਅਸੀਂ ਵੀ ਪਹੁੰਚੇ ਜੀ ਇੱਥੇ। ਔਰ ਹਾਂਜੀ, ਮਦਦ ਦੇ ਲਈ ਆਏ ਆ ਔਰ ਦੇਖਿਆ ਆ ਕੇ ਕਿ ਕੋਈ ਨੁਕਸਾਨ ਨਾ ਹੋ ਜਾਏ, ਕੋਈ ਚੀਜ਼ ਕੋਈ ਸਮਾਨ ਨਾ ਚੱਕ ਕੇ ਲੈ ਜਾਏ, ਅਸੀਂ ਤਾਂ ਇੱਥੇ ਆਏ ਆ ਜੀ।
ਮਦਦ ਲਈ ਆਏ ਤੁਸੀਂ? ਜੀ ਜੀ।
ਹਾਂਜੀ, ਇਹ ਹੈ ਕਿ ਇਹਨਾਂ ਦੀ ਹੈਲਪ ਵਾਸਤੇ ਆਏ ਬਾਬਾ ਜੀ ਦੀ।
ਇਹ ਤੁਸੀਂ ਮਦਦ ਦੀ ਗੱਲ ਕਹਿੰਦੇ, ਜੇ ਕਿਸੇ ਨੇ ਮਦਦ ਕਰਨੀ ਹੋਵੇ ਨੰਬਰ ਆਪਣਾ ਦੱਸ ਦਿਓ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
9803667699, 9876932166, ਇਹ ਹੈ ਕਿ ਨੰਬਰ ਹੈਗਾ। ਜੇ ਕਿਸੇ ਵੀਰ ਨੇ ਮਤਲਬ ਹੈਲਪ ਕਰਨੀ ਹੋਵੇ, ਇਸ ਨੰਬਰਾਂ ਤੇ ਕਰ ਸਕਦੇ ਆ ਜੀ। ਬਹੁਤ
ਗੱਡੀ ਬਣਾਉਣ 'ਚ ਹੈਲਪ ਕਰ ਦਿੱਤੀ ਜਾਵੇ ਬਸ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਸਾਡੇ ਨਾਲ ਇਹੋ ਹੀ ਸਾਡਾ ਘਰ ਦਾ ਗੁਜ਼ਾਰਾ ਚੱਲਦਾ ਸੀ ਦੋਵਾਂ ਘਰਾਂ ਦਾ ਹੀ। ਤੇ ਮੇਰਾ ਤੇ ਵੱਡੇ ਬਾਈ ਜੀ ਦਾ।
ਇਹ ਗੱਡੀ ਦਾ ਲੋਨ ਨਹੀਂ ਲੱਥਣ ਦਾ ਵਿੱਚ।
ਤੇ ਗੱਡੀ ਦਾ ਤੇ ਹਾਲੇ ਲੋਨ ਹੀ ਨਹੀਂ ਲੱਥਿਆ ਸੀ ਤੇ ਸਾਡੀ ਗੱਡੀ ਨਾਲ ਇਦਾਂ ਹੋ ਗਿਆ, ਸਾਰੀ ਟੋਟਲ ਲੋਸ ਹੀ ਹੋ ਗਈ ਆ। ਤੇ ਅਸੀਂ ਕਹਿੰਦੇ ਹਾਂ ਸਾਡੀ ਮਤਲਬ ਗੱਡੀ ਇਕੱਲੀ ਬਣਾਉਣ ਦੇ ਵਿੱਚ ਸਾਡੀ ਹੈਲਪ ਕਰ ਦੇਣ ਤੇ ਸਾਡਾ ਇੰਨਾ ਹੀ ਬੜਾ।
ਨੰਬਰ ਦੱਸ ਦਿਓ ਇੱਕ ਵਾਰੀ।
ਹਾਂਜੀ, 8567000852, 8567000852, ਇਹੀ ਨੰਬਰ ਹੈ।